ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਦੀ ਜੜ ਨਹੀਂ ਪੱਟਦਾ, ਮੈਂ ਨਹੀਂ ਥੱਕਦਾ। ਬਹੁਤ ਦੁਖੀ ਕੀਤਾ ਇਹਨਾਂ ਨੇ। ਪੀੜ੍ਹੀਆਂ ਦੇ ਬਦਲੇ ਲੈਣੇ ਇਹਨਾਂ ਤੋਂ, ਪੀੜ੍ਹੀਆਂ ਦੇ। ਹੁਣ ਆਇਆ ਊਠ ਪਹਾੜ ਕੇ ਨੀਚੇ। ਜਿਹੜਾ ਤੀਰ ਆ ਨਾ, ਉਹ ਨਿਸ਼ਾਨੇ ਤੇ ਲਾ ਲਓ। ਵਿਰਸੇ ਨੂੰ ਵੋਟ ਕੋਈ ਥਿਆਵੇ ਨਾ। ਘੁੱਗੀ ਛਿੱਤਰ ਨਾਲ ਕੁੱਟੀ ਹੈ। 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਛੁੱਟੀ ਹੈ।
ਮੇਰੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਜੰਡਿਆਲੇ ਦੇ ਵਿੱਚ ਆ ਕੇ ਸੰਗਤ ਦਾ ਪਿਆਰ ਕਬੂਲ ਰਹੇ ਨੇ ਤੇ ਅੱਜ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦੀ ਅਗਵਾਈ ਦੇ ਵਿੱਚ ਜੰਡਿਆਲੇ ਵਾਲਿਆਂ ਨੇ ਬੱਲੇ ਬੱਲੇ ਕਰਾਤੀ। ਜੰਡਿਆਲੇ ਵਾਲਿਆਂ ਨੇ ਦੱਸਤਾ ਵੀ ਜਿਹੜੀ ਲੀਡ 26,000 ਦੀ ਸੀ, ਉਹ ਲੀਡ 52,000 ਦੀ ਹੋ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਫਤਵਾ ਦੇ ਕੇ ਜਿਤਾਊਗੀ। ਜੰਡਿਆਲੇ ਵਾਲੇ, ਕਰ ਦੋਗੇ 52,000? ਇਹ ਜੰਡਿਆਲੇ ਵਾਲਿਆਂ ਦਾ ਪਿਆਰ, ਜੰਡਿਆਲੇ ਵਾਲਿਆਂ ਦਾ ਸਤਿਕਾਰ, ਫੁੱਲਾਂ ਦੀਆਂ ਮਾਲਾਂ, ਨੋਟਾਂ ਦੇ ਹਾਰ, ਮੋਤੀਆਂ ਦੇ ਮਣਕਿਆਂ ਵਾਲੀਆਂ ਮਾਲਾਂ ਤੇ ਨਾਲ ਰੰਗ ਵਾਲੇ ਹਾਰ, ਬੜਾ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ ਜੰਡਿਆਲੇ ਵਾਲਿਆਂ ਨੇ। ਤੇ ਸਾਰੀ ਉਮਰ, ਸਾਰੀ ਜ਼ਿੰਦਗੀ ਜਿਹੜਾ ਕਰਜ਼ ਤੁਸਾਂ ਸਾਡੇ ਸਿਰ ਚਾੜ੍ਹਿਆ, ਉਹ ਤੁਹਾਡਾ ਭਰਾ ਮੁੱਖ ਮੰਤਰੀ ਸਾਹਿਬ ਤੋਂ ਗ੍ਰਾਂਟਾਂ ਲਿਆ ਕੇ, ਸੈਂਟਰ ਚੋਂ ਗ੍ਰਾਂਟਾਂ ਲਿਆ ਕੇ ਤੁਹਾਡਾ ਕਰਜ਼ ਉਤਾਰਦਾ ਰਹੇਗਾ। ਜੰਡਿਆਲੇ ਵਾਲਿਓ, ਤੁਹਾਡਾ ਇੰਨਾ ਮਾਣ, ਤੁਹਾਡਾ ਜੋਸ਼, ਤੁਹਾਡਾ ਸਤਿਕਾਰ ਮੇਰੇ ਸਿਰ ਮੱਥੇ, ਤੁਹਾਡਾ ਚੱਲ ਕੇ ਆਇਆ ਇੱਕ ਇੱਕ ਕਦਮ ਮੇਰੇ ਸਿਰ ਮੱਥੇ, ਤੁਹਾਡੇ ਪਿਆਰ ਨੂੰ, ਤੁਹਾਡੇ ਸਤਿਕਾਰ ਨੂੰ ਦਾ ਸਲੂਟ ਕਰਦਾ ਤੇ ਤੁਹਾਡਾ ਪਿਆਰ ਸਾਰੀ ਜ਼ਿੰਦਗੀ ਇਹਦਾ ਕਰਜ਼ ਉਤਾਰਦੇ ਰਵਾਂਗੇ। ਤੇ ਮੈਂ ਹੁਣ ਬੇਨਤੀ ਕਰਾਂਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਜਿਨ੍ਹਾਂ ਨੂੰ ਸੁਣਨ ਲਈ ਤੁਸੀਂ ਬੜੇ ਉਤਾਵਲੇ ਜੇ, ਜਿਨ੍ਹਾਂ ਦੇ ਬੋਲ ਸੁਣਨ ਦੇ ਲਈ ਤੁਸੀਂ ਇੱਥੇ ਇਕੱਤਰ ਹੋਏ ਜੇ।
ਇਨਕਲਾਬ! ਬੋਲੇ ਸੋ ਨਿਹਾਲ! ਵਾਹ ਬਈ ਵਾਹ, ਜੰਡਿਆਲੇ ਵਾਲਿਓ, ਮਨ ਖੁਸ਼ ਕਰਤਾ। ਥਕਾਵਟਾਂ ਲਾਹਤੀਆਂ, ਥਕਾਵਟਾਂ। ਤੇ 1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬਣ ਨੂੰ ਤਿਆਰ ਹੋ?
ਵੀਰੋ, ਮੈਂ ਮਜੀਠੇ ਤੋਂ ਆਇਆ, ਉਦੋਂ ਪਹਿਲਾਂ ਅਜਨਾਲੇ ਸੀ, ਉਦੋਂ ਪਹਿਲਾਂ ਚੋਗਾਵਾਂ ਸੀ, ਦੋ ਪ੍ਰੋਗਰਾਮ ਹਜੇ ਹੋਰ ਨੇ। ਜਿੰਨਾ ਚਿਰ ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਦੀ ਜੜ ਨਹੀਂ ਪੱਟਦਾ, ਮੈਂ ਨਹੀਂ ਥੱਕਦਾ। ਬਹੁਤ ਦੁਖੀ ਕੀਤਾ ਇਹਨਾਂ ਨੇ। ਪੀੜ੍ਹੀਆਂ ਦੇ ਬਦਲੇ ਲੈਣੇ ਇਹਨਾਂ ਤੋਂ, ਪੀੜ੍ਹੀਆਂ ਦੇ। ਹੁਣ ਆਇਆ ਊਠ ਪਹਾੜ ਕੇ ਨੀਚੇ। ਪਹਿਲਾਂ ਲਿਖਦੀ ਹੁੰਦੀ ਸੀ ਹੰਕਾਰ ਨਾਲ ਬੀਬਾ ਬਠਿੰਡੇ, ਤੁਹਾਡੀ ਆਪਣੀ ਉਮੀਦਵਾਰ ਨੰਨ੍ਹੀ ਸ਼ਾਹ। ਐਤਕੀ ਪਤਾ ਕੀ ਲਿਖਿਆ? ਤੁਹਾਡੀ ਨਿਮਾਣੀ ਸੇਵਾਦਾਰ। ਵਾਹ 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 ਜੀ। ਹੁਣ ਮੈਂ ਕੀ ਬੋਲਾਂ, ਤੁਸੀਂ ਇੰਨਾ ਬੋਲੀ ਜਾਂਦੇ ਹੋ। ਸੋ ਹੁਣ ਤਾਂ 1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਜਿਹੜਾ ਤੀਰ ਆ ਨਾ, ਉਹ ਨਿਸ਼ਾਨੇ ਤੇ ਲਾ ਦਿਓ। ਕਿੱਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਬੀਰ ਦੀ। ਕੁਛ ਸਮਝ ਚ ਆਵੇ ਨਾ, ਵਿਰਸੇ ਨੂੰ ਵੋਟ ਕੋਈ ਥਿਆਵੇ ਨਾ। ਉੱਡੇ ਮੱਖੀ ਨਾ ਪਿੰਡੇ ਤੋਂ, ਲੈ ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੀਤੇ ਕੰਮ ਭਗਵੰਤ ਨੇ, ਉਹ ਇਹਨਾਂ ਦੀ ਪਾਰਟੀ ਦਾ ਅੰਤ ਨੇ। ਔਰ ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਦੀਆਂ ਕੱਸੀਆਂ ਸੂਇਆਂ 'ਚ ਪਾਣੀ ਹੈ, ਔਰ ਸਰਕਾਰੀ ਨੌਕਰੀ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਸਾਲੇ ਜੀਜੇ ਨੇ ਪੋਚੀ ਐ।
ਮੇਰਾ ਸੁੱਕੀ ਜਾਵੇ ਖੂਨ ਵੇ, ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਲੈ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਛੁੱਟੀ ਐ। ਬੋਲੇ ਸੋ ਨਿਹਾਲ।